ਸਾਲ 2023 ਖਤਮ ਹੋਣ ਵਾਲਾ ਹੈ। ਕੁਝ ਹੀ ਦਿਨਾਂ ਬਾਅਦ ਅਸੀਂ ਨਵੇਂ ਸਾਲ ਦਾ ਆਗਾਜ਼ ਕਰਾਂਗੇ। ਬੀਤਦਾ ਸਾਲ ਸਾਡੇ ਲਈ ਕੀ ਛੱਡ ਕੇ ਗਿਆ ਹੈ, ਰਾਜਨੀਤਿਕ ਪੱਖ ਤੋਂ, ਸਮਾਜਿਕ ਪੱਖ ਤੋਂ ਸਾਡੇ ਲਈ ਕਿਹੋ ਜਿਹਾ ਰਿਹਾ ਹੈ ਤੇ ਆਉਣ ਵਾਲੇ ਸਾਲ ਦੇ ਵਿੱਚ ਸਾਡੇ ਲਈ ਇਹਨਾਂ ਹਾਲਾਤਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਚੁਣੌਤੀਆਂ ਨੇ, ਇਸ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜੇ ਨੇ ਆਰਐਮਪੀਆਈ ਦੇ ਕੌਮੀ ਜਨਰਲ ਸਕੱਤਰ ਸ਼੍ਰੀ ਮੰਗਤ ਰਾਮ ਪਾਸਲਾ ਜੀ। ਸਰ, ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਸ਼ੀਤਲ।
ਗੱਲ ਕੀਤੀ ਸਰ, ਸਾਲ 2023 ਬੀਤ ਰਿਹਾ ਹੈ। ਹਰ ਸਾਲ ਨਵਾਂ ਸਾਲ ਆਉਂਦਾ ਹੈ, ਅਸੀਂ ਨਵੇਂ ਸਾਲ ਤੇ ਨਵੀਆਂ ਗੱਲਾਂ ਵੀ ਕਰਦੇ ਹਾਂ, ਕੁਝ ਪੁਰਾਣੀਆਂ ਗੱਲਾਂ ਦੇ ਵਿੱਚੋਂ ਉਹ ਗੱਲਾਂ ਕੱਢਣ ਦੀ ਵੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਜਿਹੜੀਆਂ ਗਲਤੀਆਂ ਹੋਈਆਂ ਉਹ ਪਹਿਲਾਂ ਨਾ ਹੋਣ। ਰਾਜਨੀਤਿਕ ਤੌਰ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਇਹ ਸਾਲ ਬੀਤਿਆ, ਇਹ ਕਿਹੋ ਜਿਹਾ ਰਿਹਾ?
ਸਭ ਤੋਂ ਪਹਿਲਾਂ ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਉਹਨਾਂ ਨੂੰ ਆਪਣੇ ਵੱਲੋਂ ਬਹੁਤ ਹੀ ਸ਼ਰਧਾ ਔਰ ਸਤਿਕਾਰ ਪੇਸ਼ ਕਰਦਾ। ਉਹਨਾਂ ਦੀ ਕੁਰਬਾਨੀ ਦੀਆਂ ਬਾਤਾਂ ਸੁਣ ਕੇ ਅੱਜ ਵੀ ਅੱਖਾਂ ਨਮ ਹੋ ਜਾਂਦੀਆਂ।
ਜੀ।
ਜਿਹੜਾ ਸਾਲ ਬੀਤਿਆ 2023, ਇਹ ਬਹੁਤ ਹੀ ਖੱਟੀਆਂ ਮਿੱਠੀਆਂ ਦਾ ਸਾਲ ਰਿਹਾ।
ਜੀ।
ਇੱਕ ਤਾਂ ਇਹ ਸਾਲ ਦੇ ਦੌਰਾਨ ਲੋਕਾਂ ਦੀਆਂ ਮੁਸ਼ਕਲਾਂ 'ਚ ਬੜਾ ਭਾਰੀ ਵਾਧਾ ਹੋਇਆ। ਬੇਰੁਜ਼ਗਾਰੀ ਦੇ ਝੱਬੇ ਨੌਜਵਾਨ ਵਿਦੇਸ਼ਾਂ ਨੂੰ ਭੱਜੇ ਜਾ ਰਹੇ ਆ ਔਰ ਵਿਦੇਸ਼ਾਂ ਜਾ ਕੇ ਉਹਨਾਂ ਦੀ ਅਵਸਥਾ ਕੀ ਬਣਦੀ ਹੈ, ਉਹ ਪਿਛਲੇ ਦਿਨਾਂ 'ਚ ਇੱਕ ਜਹਾਜ਼ ਜਿਹਨੂੰ ਫਰਾਂਸ 'ਚ ਫੜਿਆ ਗਿਆ ਔਰ ਬਾਕੀ ਵਾਪਸ ਕਰਤਾ ਗਿਆ। ਉਹ ਸਵਾਰ ਲੋਕੀ ਜਿਹੜੇ ਗੁਜਰਾਤ ਤੇ ਪੰਜਾਬ ਦੇ ਨੌਜਵਾਨ ਸਨ, ਉਹ ਕਿੰਨਾ ਮੁਸ਼ਕਲਾਂ ਨਾਲ ਗਏ ਸਨ। ਤੋ ਮੇਰਾ ਭਾਵ ਹੈ, ਪਿਛਲਾ ਸਾਲ ਬੇਰੁਜ਼ਗਾਰੀ ਦਾ ਬਹੁਤ ਵੱਡਾ ਬੋਲਬਾਲਾ ਰਿਹਾ, ਮਹਿੰਗਾਈ ਸਿਰੇ ਤੇ ਰਹੀ ਔਰ ਸਰਕਾਰਾਂ ਨੇ ਲੋਕਾਂ ਦੇ ਨਾਲ ਵਾਅਦਿਆਂ ਦੀ ਝੜੀ ਲਾਈ, ਪਰ ਲੋਕਾਂ ਦੇ ਪੱਲੇ ਕੁਝ ਨਹੀਂ ਪਿਆ।
ਜੀ।
ਪਿਛਲਾ ਸਾਲ ਖੁਦਕੁਸ਼ੀਆਂ ਦਾ ਸਾਲ ਵੀ ਰਿਹਾ। ਬਹੁਤ ਵੱਡੇ ਪੈਮਾਨੇ ਤੇ ਲੋਕੀ ਬਿਮਾਰੀ ਦੇ ਕਾਰਨ, ਭੁੱਖਮਰੀ ਦੇ ਕਾਰਨ, ਆਰਥਿਕ ਤੰਗੀਆਂ ਦੇ ਕਾਰਨ ਖੁਦਕੁਸ਼ੀਆਂ ਕਰਦੇ ਰਹੇ ਆ। ਔਰ ਖੁਦਕੁਸ਼ੀਆਂ ਦਾ ਮਾਮਲਾ ਇੱਥੋਂ ਤੱਕ ਵੱਧ ਗਿਆ ਕਿ ਵਿਦੇਸ਼ਾਂ ਵਿੱਚ ਜਾ ਕੇ ਵੀ ਕੁਝ ਬੱਚੇ ਖੁਦਕੁਸ਼ੀਆਂ ਕਰ ਰਹੇ ਆ। ਤੋ ਖੁਦਕੁਸ਼ੀਆਂ ਕਰਨ ਦਾ ਵੀ ਵੱਡਾ ਕਾਰਨ ਇਹ ਹੈ ਕਿ ਉਹਨਾਂ ਦੇ ਕੋਲ ਭਵਿੱਖ ਨਹੀਂ ਹੈ। ਤੋ ਮੈਂ ਸਮਝਦਾ ਪਿਛਲੇ ਸਾਲ ਜਿਹੜਾ ਲੰਘਿਆ ਸਾਡਾ, ਉਹਦੇ 'ਚ ਇਹਨਾਂ ਬੁਰਾਈਆਂ ਦੇ ਖਿਲਾਫ ਸੰਘਰਸ਼ ਵੀ ਬਹੁਤ ਹੋਏ ਆ। ਦੁਨੀਆ ਵਿੱਚ ਵੀ ਸੰਘਰਸ਼ ਹੋਏ ਆ, ਭਾਰਤ ਵਿੱਚ ਵੀ ਹੋਏ ਆ। ਇਸ ਲਈ ਖੱਟੀਆਂ ਮੁੱਠੀਆਂ ਯਾਦਾਂ ਮੈਂ ਇਸ ਨਜ਼ਰ ਤੋਂ ਕਹਿ ਰਿਹਾ, ਇੱਕ ਪਾਸੇ ਹੁਕਮਰਾਨਾਂ ਦੀਆਂ ਨੀਤੀਆਂ ਨਾਲ ਲੋਕਾਂ ਦੀ ਪਰੇਸ਼ਾਨੀ ਵਧੀ ਆ ਤੇ ਦੂਜੇ ਪਾਸੇ ਲੋਕਾਂ 'ਚ ਉਹਨਾਂ ਜ਼ਿਆਦਤੀਆਂ ਦੇ ਖਿਲਾਫ ਲੜਨ ਦੀ ਚੇਸ਼ਟਾ ਵੀ ਵਧੀ ਆ। ਤੋ ਪਿਛਲਾ ਸਾਲ ਸਾਡਾ, ਸਾਨੂੰ ਬਹੁਤ ਸਾਰੇ ਸਬਕ ਪਿਛਲੇ ਸਾਲ ਤੋਂ ਮਿਲਦੇ ਆ, ਜਿਹੜੇ ਆਉਣ ਵਾਲੀ ਚੁਣੌਤੀਆਂ ਦਾ ਟਾਕਰਾ ਕਰਨ ਵਾਸਤੇ ਸਾਡੇ ਲਈ ਮਦਦਗਾਰ ਬਣਨਗੇ।
ਸਰ, ਰਾਜਨੀਤਿਕ ਤੌਰ ਤੇ ਜੇ ਗੱਲ ਇੱਥੋਂ ਹੀ ਆਪਾਂ ਕਰੀਏ ਤੇ ਜਿਹੜਾ ਹੁਣ ਸਾਲ ਚੜ੍ਹ ਰਿਹਾ 2024, ਇਹਦੇ ਚ ਲੋਕ ਸਭਾ ਦੇ ਜਿਹੜੇ ਚੁਣਾਵ ਨੇ ਉਹ ਵੀ ਸਾਹਮਣੇ ਨੇ। ਸੋ ਹਾਲਾਤ ਕੀ ਨੇ ਮੁਲਕ ਦੇ, ਕਿਸ ਤਰਫ ਪੋਲੀਟੀਕਲ ਪਾਰਟੀਆਂ ਇੱਕ ਦੂਜੇ ਦੇ ਉੱਤੇ ਚੱਲ ਰਹੀਆਂ ਨੇ ਤੇ 24 ਦੇ ਵਿੱਚ ਤੁਹਾਨੂੰ ਕੀ ਨਜ਼ਰ ਆਉਂਦਾ ਹੈ ਕਿ ਕਿਸ ਤਰਫ ਦੀ ਜਿਹੜੀ ਹਵਾ ਹੈ ਉਹ ਵਗ ਸਕਦੀ ਹੈ?
ਇੱਕ ਮੈਂ ਸਾਰੇ ਪਾਠਕਾਂ ਲਈ, ਸਰੋਤਿਆਂ ਲਈ ਇਹ ਜ਼ਰੂਰ ਚੇਤਾਵਨੀ ਦੇਣੀ ਚਾਹੁੰਦਾ ਕਿ ਜਿਹੜਾ ਦੁਨੀਆ 'ਚ ਜੰਗਾਂ ਦੇ ਕਾਰਨ ਔਰ ਪੂੰਜੀਵਾਦੀ ਪ੍ਰਬੰਧ ਦੇ ਕਾਰਨ ਸੰਕਟ ਆ, ਗਰੀਬਾਂ ਤੇ ਅਮੀਰਾਂ ਦਾ ਪਾੜਾ ਵੱਧਦਾ ਜਾ ਰਿਹਾ, ਉਸ ਦੇ ਦੌਰਾਨ ਜਿਹੜਾ ਪਿਛਲਾ ਸਾਲ ਸਾਡਾ ਬੀਤਿਆ, ਉਹਦੇ ਮੱਦੇਨਜ਼ਰ ਵੀ ਆਉਣ ਵਾਲੇ ਸਾਲਾਂ 'ਚ ਵੀ ਇਹ ਮਸਲੇ ਬਹੁਤ ਤੇਜ਼ੀ ਨਾਲ ਵਧਣਗੇ। ਔਰ ਇਹ ਸੰਕਟ ਦੇ ਵਿੱਚ ਦੁਨੀਆ ਦੀ ਤੇ ਭਾਰਤ ਦੀ ਰਾਜਨੀਤੀ ਪਿਛਾਂਹ ਖਿੱਚੂ ਪਾਸਾ ਲੈ ਰਹੀ ਹੈ। ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਵਿੱਚ ਫਾਸ਼ੀ ਕਿਸਮ ਦੀਆਂ ਸਰਕਾਰਾਂ ਆ ਗਈਆਂ। ਫਾਸ਼ੀ ਕਿਸਮ ਦੀਆਂ ਸਰਕਾਰਾਂ ਦਾ ਮਾਇਨਾ ਇਹ ਵੀ ਉਹ ਲੋਕ ਰਾਜ ਦੀ ਵਿਵਸਥਾ ਤੋੜ ਦਿੰਦੇ ਆ, ਉਹ ਤੇ ਡੰਡੇ ਦਾ ਰਾਜ ਚੱਲਦਾ ਤੇ ਪੂੰਜੀ ਦੀ ਲੁੱਟ ਜਿਹੜੀ ਆ ਉਹ ਜ਼ਿਆਦਾ ਤਿੱਖੀ ਹੋ ਜਾਂਦੀ ਹੈ। ਇਹ ਫਨੋਮਨਾ ਇਟਲੀ 'ਚ ਦੇਖਿਆ ਗਿਆ, ਇਹ ਫਨੋਮਨਾ ਅਰਜਨਟੀਨਾ 'ਚ ਦੇਖਿਆ ਗਿਆ। ਜੀ। ਇਹ ਬਹੁਤ ਸਾਰੇ ਦੇਸ਼ਾਂ 'ਚ ਇਹ ਫਨੋਮਨਾ, ਫਰਾਂਸ ਵਿੱਚ ਵੀ ਜਿਹੜਾ ਇੱਕ ਮਾਹੌਲ ਬਣ ਰਿਹਾ, 20% ਨਵ ਨਾਜ਼ੀਵਾਦ ਦਾ ਜਿਹੜਾ ਹਮਾਇਤੀ ਆ, ਉਹਨੂੰ ਲੋਕਾਂ ਦਾ ਸਮਰਥਨ ਪ੍ਰਾਪਤ ਆ। ਤਾਂ ਮੇਰਾ ਸੀ ਵੀ ਦੁਨੀਆ 'ਚ, ਭਾਰਤ ਵਿੱਚ ਵੀ ਇਹੀ ਅਵਸਥਾ ਆ। ਭਾਰਤ ਵਿੱਚ ਰਾਜਨੀਤੀ ਸੱਜੇ ਪਾਸੇ ਨੂੰ ਮੋੜਾ ਲੈ ਰਹੀ ਹੈ। ਅੱਗੇ ਨੂੰ ਜਾਣ ਦੀ ਬਜਾਏ ਅਸੀਂ ਫਿਰ ਪਿਛਾਖੜੀ ਰਸਮਾਂ ਰਿਵਾਜਾਂ 'ਚ, ਵਹਿਮਾਂ 'ਚ, ਫਿਰ ਉਹੀ ਧਾਰਮਿਕ ਜਨੂੰਨ 'ਚ ਫਸਦੇ ਜਾ ਰਹੇ ਹਾਂ। ਔਰ ਇਹ ਸਾਡੇ ਲਈ ਬਹੁਤ ਚਿੰਤਾ ਦਾ ਵਿਸ਼ਾ ਹੈ। ਇੱਕ ਤਾਂ ਸਾਨੂੰ ਜ਼ਰੂਰ ਨੋਟ ਕਰਨਾ ਚਾਹੀਦਾ। ਇਸੇ ਸੰਦਰਭ ਦੇ ਵਿੱਚ ਭਾਰਤ ਵਿੱਚ ਸਾਡੀ ਚਿੰਤਾ ਦਾ ਵਿਸ਼ਾ ਇਹ ਆ ਵੀ ਜੇ ਨਵਾਂ ਸਾਲ ਚੜ੍ਹਨ ਵੇਲੇ ਸਾਨੂੰ ਇਹ ਕੋਈ ਮਿਲਦੀ ਸਮਝਦਾਰੀ ਕਿ ਦੇਸ਼ ਦੀਆਂ ਮੁਸ਼ਕਲਾਂ ਹੱਲ ਕੀਤੀਆਂ ਜਾਣਗੀਆਂ, ਪਰ ਇਹ ਕਰਨ ਦੀ ਬਜਾਏ ਭਾਰਤ ਦੇ ਹੁਕਮਰਾਨ, ਖਾਸ ਤੌਰ ਤੇ ਨਰਿੰਦਰ ਮੋਦੀ ਜੀ, ਧਾਰਮਿਕ ਮੁੱਦਿਆਂ ਨੂੰ ਇਸਤੇਮਾਲ ਕਰਕੇ 2024 ਦੀਆਂ ਚੋਣਾਂ ਜਿੱਤਣਾ ਚਾਹੁੰਦੇ ਆ, ਜਿਹੜਾ ਬਹੁਤ ਖਤਰਨਾਕ ਰੁਝਾਨ ਹੈ। ਸਰਕਾਰਾਂ ਕਿਸੇ ਧਰਮ ਲਈ ਨਹੀਂ ਬਣੀਆਂ ਹੁੰਦੀਆਂ, ਸਰਕਾਰਾਂ ਲੋਕਾਂ ਲਈ ਬਣੀਆਂ ਹੁੰਦੀਆਂ।
ਲੋਕਾਂ ਦੀਆਂ
ਧਰਮ ਜਿਹੜਾ ਆ, ਧਰਮ ਮੇਰਾ ਨਿੱਜੀ ਮਾਮਲਾ ਆ, ਮੈਂ ਕਿਸੇ ਧਰਮ ਨੂੰ ਮੰਨਾਂ, ਕਿਸੇ ਧਰਮ ਨੂੰ ਮੈਂ ਨਾ ਮੰਨਾਂ, ਲੇਕਿਨ ਇਸ ਵੇਲੇ ਮੋਦੀ ਜੀ ਆਪ ਇੱਕ ਬਹੁਤ ਵੱਡਾ ਸਰਕਾਰ ਵੱਲੋਂ ਰਾਮ ਮੰਦਿਰ ਦੇ ਨਾਂ ਤੇ ਬਹੁਤ ਵੱਡਾ ਇੱਕ ਪ੍ਰੋਜੈਕਟ ਬਣਾ ਕੇ, ਜੀ, ਉਹਨੂੰ ਦੁਨੀਆ ਤੇ ਭਾਰਤ ਵਿੱਚ ਪ੍ਰਚਾਰ ਕਰਕੇ ਤੇ ਆਪ ਉੱਥੇ ਜਾ ਕੇ ਉਹਦਾ ਉਦਘਾਟਨ ਕਰ ਰਿਹਾ ਹੈ। ਔਰ ਉਦਘਾਟਨ ਨਹੀਂ ਕਰ ਰਿਹਾ, ਉਹਦਾ ਜਾ ਕੇ ਮੁਖੀ ਉਹਦਾ ਬਣ ਰਿਹਾ ਵੀ ਮੈਂ ਆਪਣੇ ਹੱਥਾਂ ਨਾਲ ਉਦਘਾਟਨ ਕਰਨਾ ਤੇ ਸਾਰੀਆਂ ਉਹ ਧਾਰਮਿਕ ਪਰੰਪਰਾਵਾਂ ਕਰਨੀਆਂ ਪ੍ਰਧਾਨ ਮੰਤਰੀ ਦੇ ਤੌਰ ਤੇ। ਜੇ ਮੋਦੀ ਆਪਣੇ ਆਪ ਜਾਂਦੇ ਹੋਵੇ, ਮੈਂ ਨਰਿੰਦਰ ਮੋਦੀ ਜਾ ਰਿਹਾ, ਜੇ ਕੋਈ ਹੋਰ ਵਿਅਕਤੀ ਵੀ ਜਾਵੇ, ਕਿਸੇ ਨੂੰ ਗਿਲਾ ਨਹੀਂ ਹੈ ਕੋਈ, ਪਰ ਪ੍ਰਧਾਨ ਮੰਤਰੀ ਜਾ ਰਿਹਾ, ਉਹਦਾ ਦੇਸ਼ ਭਰ ਪ੍ਰਚਾਰ ਕੀਤਾ ਜਾ ਰਿਹਾ, ਸਰਕਾਰ ਸਾਰੀ ਲਾ ਦਿੱਤੀ ਗਈ ਹੈ ਇਸੇ ਕੰਮ ਤੇ ਲਾ ਦਿੱਤੀ ਗਈ ਹੈ।
ਇਸੇ ਕੰਮ ਦੇ ਉੱਤੇ।
ਸਿੱਧ ਇਹ ਕਰਨਾ ਚਾਹੁੰਦਾ ਆ ਮੋਦੀ ਵੀ ਇਹ ਭਾਰਤ ਹਿੰਦੂਆਂ ਦਾ ਦੇਸ਼ ਹੈ, ਪਰ ਹਿੰਦੂ ਵੀ ਉਹ ਜਿਹੜਾ ਮੇਰਾ ਹਿੰਦੂ ਆ, ਜਿਹੜਾ ਕੇਰਲਾ ਦਾ ਹਿੰਦੂ ਆ, ਜਿਹੜਾ ਤਾਮਿਲਨਾਡੂ ਦਾ ਹਿੰਦੂ ਆ, ਜਿਨ੍ਹਾਂ ਹਿੰਦੂਆਂ ਨੇ ਮੱਧ ਪ੍ਰਦੇਸ਼, ਰਾਜਸਥਾਨ ਵਿੱਚ ਬੀਜੇਪੀ ਦੇ ਖਿਲਾਫ ਵੋਟਾਂ ਪਾਈਆਂ, ਉਹ ਹਿੰਦੂ ਨਹੀਂ ਮੇਰਾ। ਮੇਰਾ ਹਿੰਦੂ ਉਹ ਆ ਜੋ ਮੈਂ ਕਰ ਰਿਹਾ।
ਮੈਂ ਕਰ ਰਿਹਾ।
ਤੋ ਇਸ ਵਾਸਤੇ ਜਿਹੜਾ ਇਹ ਸ਼ੜਯੰਤਰ ਰਚਿਆ ਜਾ ਰਿਹਾ, ਬਹੁਤ ਹੀ ਗੰਭੀਰਤਾ ਵਾਲਾ ਮਸਲਾ ਆ। ਰਾਮਚੰਦਰ ਜੀ ਨੂੰ ਇੱਕ ਬਾਜ਼ਾਰੂ ਚੀਜ਼ ਬਣਾ ਦਿੱਤਾ ਗਿਆ। ਰਾਮਚੰਦਰ ਜੀ ਦਾ ਜਦੋਂ ਇਹ ਨਹੀਂ ਵੀ ਸੀ ਇਹ ਮਸਲਾ ਮੋਦੀ ਸਾਹਿਬ ਇੱਥੇ, ਉਦੋਂ ਵੀ ਲੋਕੀ ਰਾਮਚੰਦਰ ਜੀ ਦੀਆਂ ਬਹੁਤ ਸਾਰੀ ਰਵਾਇਤਾਂ ਨੂੰ ਮੰਨਦੇ ਸਨ, ਉਹਨਾਂ ਦੀ ਸਿੱਖਿਆਵਾਂ ਤੇ ਚੱਲਦੇ ਸਨ। ਲੇਕਿਨ ਭਾਜਪਾ ਦਾ ਸੰਬੰਧ ਨਾ ਕਿਸੇ ਧਰਮ ਦੀ ਆਸਥਾ ਨਾਲ ਆ, ਨਾ ਉਹਨੂੰ ਰਾਮਚੰਦਰ ਜੀ ਨਾਲ ਕਿਸੇ ਧਾਰਮਿਕ ਪ੍ਰਤਿਗਿਆਵਾਂ ਦਾ ਸੰਬੰਧ ਆ। ਉਹਨਾਂ ਨੂੰ ਸਿਰਫ ਰਾਜਨੀਤੀ 'ਚ ਵੋਟਾਂ ਚਾਹੀਦੀਆਂ। ਜੀ। ਉਹ ਵੋਟਾਂ ਹਾਸਲ ਕਰਨ ਲਈ ਕੁਝ ਵੀ ਕਰ ਸਕਦੇ ਆ। ਇਸ ਲਈ ਰਾਮਚੰਦਰ ਜੀ ਦੇ ਮੁੱਦੇ ਨੂੰ ਇੱਕ ਰਾਜਨੀਤਿਕ ਇਸ਼ੂ ਬਣਾ ਕੇ ਮੈਂ ਸਮਝਦਾ ਉਹਨਾਂ ਦਾ ਸਤਿਕਾਰ ਨਹੀਂ ਕੀਤਾ ਜਾ ਰਿਹਾ, ਉਹਨਾਂ ਦਾ ਨਿਰਾਦਰ ਕੀਤਾ ਜਾ ਰਿਹਾ। ਔਰ ਉਹਨੂੰ ਸਾਰੇ ਲੋਕਾਂ ਨੂੰ ਸੱਦਾ ਔਰ ਪ੍ਰਚਾਰ ਸ਼ੁਰੂ ਕਰਤਾ ਬਹਿ ਕੇ ਵੀ ਜਿਹੜਾ ਤਾਂ ਜਾਊਗਾ ਉੱਥੇ ਉਹਨਾਂ ਦੇ ਕਹੇ ਤੇ, ਬੀਜੇਪੀ ਦੇ ਕਹਿਣ ਤੇ, ਉਹਨੂੰ ਤਾਂ ਨਾਲ ਕਹਿਣਗੇ ਜੀ ਇਹ ਫਲਾਨੇ ਵੇਲੇ ਤਾਂ ਆਹ ਕਹਿੰਦਾ ਸੀ, ਹੁਣ ਉੱਥੇ ਚੱਲਿਆ ਮੱਥਾ ਟੇਕਣ। ਜੀ। ਜਿਹੜਾ ਨਹੀਂ ਜਾਊਗਾ ਉਹਨੂੰ ਕਹਿਣਗੇ ਜੀ ਇਹਨਾਂ ਦੀ ਤਾਂ ਆਸਥਾ ਹੀ ਰਾਮਚੰਦਰ 'ਚ ਕੋਈ ਨਹੀਂ ਹੈ। ਜਾਣੀ ਮਤਲਬ ਕਹਿਣ ਤੋਂ ਪਹਿਲੇ ਉਹਨਾਂ ਨੇ ਇੱਕ ਰਚ ਦਿੱਤਾ। ਔਰ ਸਭ ਤੋਂ ਵੱਡੇ ਰਾਮਚੰਦਰ ਜੀ ਦੇ ਨਜ਼ਦੀਕੀ ਜਿਹੜੇ ਲੋਕ ਆ, ਉਹ ਨਰਿੰਦਰ ਮੋਦੀ ਜੀ ਆ। ਇਹ ਮੈਂ ਸਮਝਦਾ ਕਿ ਇਹ ਸਾਡੀ ਧਾਰਮਿਕ ਆਸਥਾ ਤੇ ਬਹੁਤ ਵੱਡੀ ਸੱਟ ਆ, ਇਹ ਤੋਂ ਬਚਾਅ ਕਰਨਾ ਚਾਹੀਦਾ।
ਬਿਲਕੁਲ, ਯਾਨੀ ਕਿ ਧਰਮ ਦੀ ਜਿਹੜੀ ਰਾਜਨੀਤੀ ਹੋ ਰਹੀ ਹੈ, ਉਹਦੇ ਤੋਂ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ।
ਜਦੋਂ ਵੀ ਧਰਮ ਰਾਜਨੀਤੀ ਨਾਲ ਜੁੜਿਆ, ਉਦੋਂ ਖਤਰਨਾਕ ਨਤੀਜੇ ਨਿਕਲੇ। ਅੱਜ ਪਾਕਿਸਤਾਨ 'ਚ ਧਰਮ ਰਾਜਨੀਤੀ ਨਾਲ ਜੁੜਿਆ, ਬਿਲਕੁਲ। ਪਾਕਿਸਤਾਨ ਦੀ ਤਬਾਹੀ ਕਰ ਦਿੱਤੀ ਹੈ। ਨੇਪਾਲ 'ਚ ਹਿੰਦੂ ਰਾਜਾ ਰਾਜ ਕਰਦਾ ਸੀ, ਨੇਪਾਲ ਗਰੀਬੀ ਦੀ ਐਨ ਚਰਮ ਸੀਮਾ ਤੇ ਪਹੁੰਚ ਗਿਆ ਸੀ।
ਬਿਲਕੁਲ, ਬਿਲਕੁਲ।
ਭਾਰਤ ਵਿੱਚ ਜਦੋਂ ਦਾ, ਪੰਜਾਬ 'ਚ ਅਸੀਂ ਦੇਖਿਆ ਸੀ, ਜਦੋਂ ਧਰਮ ਦਾ ਇਸਤੇਮਾਲ ਰਾਜਨੀਤੀ ਲਈ ਕੀਤਾ ਗਿਆ ਖਾਲਿਸਤਾਨ ਵੇਲੇ, ਉਦੋਂ ਪੰਜਾਬ ਦਾ ਹਾਲ ਕੀ ਬਣਿਆ, ਹਾਲੇ ਤੇ ਸਾਨੂੰ ਚੇਤੇ ਆ। ਬਿਲਕੁਲ। ਇਸ ਲਈ ਦੇਸ਼ ਵਿੱਚ ਜਿਹੜਾ ਇਸ ਵੇਲੇ ਕੀਤਾ ਜਾ ਰਿਹਾ, ਉਹੀ ਕੰਮ ਕੀਤਾ ਜਾ ਰਿਹਾ ਜਿਹੜਾ 47 'ਚ ਮੁਸਲਿਮ ਲੀਗ ਨੇ ਕੀਤਾ ਸੀ। ਤਾਂ ਮੈਂ ਸਮਝਦਾ ਵੀ ਸਾਨੂੰ ਆਰਐਸਐਸ ਤੇ ਭਾਜਪਾ ਦੇ ਇਸ ਸ਼ੜਯੰਤਰ ਤੋਂ ਬਚਣਾ ਚਾਹੀਦਾ, ਬਿਲਕੁਲ। ਜੇ ਅਸੀਂ ਭਾਰਤ ਨੂੰ ਕਾਇਮ ਰੱਖਣਾ ਚਾਹੁੰਦੇ ਹਾਂ।
ਬਿਲਕੁਲ, ਲੋਕਾਂ ਦੀਆਂ ਲੋੜਾਂ ਜਾਂ ਅਸਲ 'ਚ ਲੋੜਾਂ ਨੇ ਜਾਂ ਲੋਕਤੰਤਰ ਦੀ ਸਰਕਾਰ 'ਚ ਕੀ ਲੋਕਾਂ ਦੀ ਮੰਗ ਹੈ, ਉਹਨੂੰ ਧਿਆਨ ਦੇ ਵਿੱਚ ਰੱਖ ਕੇ ਪੂਰਾ ਕਰਨਾ ਸਰਕਾਰ ਦੀ ਜਿਹੜੀ ਹੈ ਡਿਊਟੀ ਬਣਦੀ ਹੈ, ਨਾ ਕਿ ਧਰਮ ਦੇ ਨਾਂ ਦੇ ਉੱਤੇ ਜਿਹੜੀ ਰਾਜਨੀਤੀ ਹੈ ਉਹ ਹੋਵੇ। ਸਰ, ਇਹਦੇ ਨਾਲ ਹੀ ਨਾ ਇੱਕ ਹੋਰ ਗੱਲ ਹੈ, ਇਸ ਸਾਲ ਦੇ ਅਖੀਰਲੇ ਮਹੀਨੇ ਦੇ ਵਿੱਚ ਇੱਕ ਹੋਰ ਘਟਨਾ ਵਾਪਰੀ ਸੀ ਸਾਡੇ ਸੰਸਦ ਦੇ ਅੰਦਰ, ਜਦੋਂ ਦੋ ਬਾਹਰੋਂ ਕੋਈ ਵਿਅਕਤੀ ਸੰਸਦ ਦੇ ਅੰਦਰ ਆ ਗਏ ਸਨ ਤੇ ਸੰਸਦ ਨੂੰ ਜਿਹੜੀ ਉਹਦੀ ਰੱਖਿਆ ਨੂੰ ਸੰਨ੍ਹ ਲੱਗੀ ਸੀਗੀ। ਉਹਦਾ ਵੀ ਬੜਾ ਮਸਲਾ ਅਖਬਾਰਾਂ ਦੇ ਵਿੱਚ ਕਾਫੀ ਦਿਨ ਛਾਇਆ ਰਿਹਾ। ਉਹਦੇ 'ਚ ਵੀ ਦੋਨਾਂ ਪਾਰਟੀਆਂ ਦੇ ਵੱਲੋਂ, ਵਿਰੋਧੀ ਧਿਰ ਵੱਲੋਂ, ਸੱਤਾ ਧਿਰ ਵੱਲੋਂ ਬੜੀ ਇੱਕ ਦੂਜੇ ਦੇ ਉੱਤੇ ਵੀ ਜਿਹੜੇ ਆਰੋਪ ਲੱਗਦੇ ਰਹੇ ਨੇ। ਉਹਦੇ ਬਾਰੇ ਕੀ ਕਹੋਗੇ?
ਅਸਲ 'ਚ ਮੋਦੀ ਜੀ ਨਾ ਹਰ ਗੱਲ ਨੂੰ ਲੁਕਾਉਣਾ ਚਾਹੁੰਦੇ ਰਹਿੰਦੇ ਆ। ਜਿਹੜੀ ਗੱਲ ਲੋਕਾਂ ਨੂੰ ਦੱਸਣ ਵਾਲੀ ਹੁੰਦੀ, ਉਹਨੂੰ ਲੁਕੋ ਲੈਂਦੇ, ਜਿਹੜੀ ਦੱਸਣ ਦੀ ਲੋੜ ਨਹੀਂ ਹੈ, ਉਹਦਾ ਪ੍ਰਚਾਰ ਕੀਤਾ ਜਾਂਦਾ। ਉਲਟ ਹੋ ਰਿਹਾ ਸਾਰਾ। ਦੱਸਣਾ ਚਾਹੀਦਾ ਸੀ ਭਾਰਤ ਦੇ 32 ਜਿਹੜੇ ਸੀਆਰਪੀ ਦੇ ਜਵਾਨ ਸ਼ਹੀਦ ਹੋਏ ਆ, ਉਹਨਾਂ ਦਾ ਜ਼ਿੰਮੇਵਾਰੀ ਕਿਹਦੇ ਕੋਲ ਆ, ਉਹ ਇਨਕੁਆਇਰੀ ਦਾ ਕੀ ਬਣਿਆ, ਨਹੀਂ ਦੱਸਿਆ ਗਿਆ।
ਹੁਣ ਵੀ ਅਦਾਨੀਆਂ ਦਾ ਦੁਨੀਆ ਭਰ ਵਿੱਚ ਉਹਨਾਂ ਨੇ ਠੱਗੀ ਕੀਤੀ ਹੈ, ਉਹਦੇ ਬਾਰੇ ਬਿਆਨ ਤੱਕ ਨਹੀਂ ਦਿੱਤਾ, ਲੇਕਿਨ ਉਹਦੇ ਮੁਕਾਬਲੇ 'ਚ ਰਾਹੁਲ ਗਾਂਧੀ ਨੂੰ ਲੋਕ ਸਭਾ ਦੀ ਮੈਂਬਰੀ ਤੋਂ ਸਸਪੈਂਡ ਕਰ ਦਿੱਤਾ, ਉਹਨੂੰ ਕੱਢ ਦਿੱਤਾ। ਹੁਣ ਵੀ ਇਹ ਵਾਪਰਿਆ ਵੀ ਜਦੋਂ ਸਿਕਿਉਰਿਟੀ ਨੂੰ ਇੱਕ ਉਹਨੂੰ ਉਹਦੇ ਵਿੱਚ ਸ਼ੇਕ ਕਰਕੇ ਦੋ ਨੌਜਵਾਨ ਪਾਰਲੀਮੈਂਟ ਚਲੇ ਗਏ। ਪਾਰਲੀਮੈਂਟ ਦੇ ਮੈਂਬਰ ਕੋਈ ਹੋਰ ਸਵਾਲ ਮੰਗ ਨਹੀਂ ਕਰ ਰਿਹਾ, ਲੋਕ ਸਭਾ ਵਿੱਚ ਇਹ ਸਵਾਲ ਕਰ ਰਿਹਾ ਵੀ ਜਿਹੜਾ ਸਾਡਾ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹ ਬਾਹਰ ਬਿਆਨਬਾਜ਼ੀ ਕਰੀ ਜਾ ਰਿਹਾ, ਮੋਦੀ ਜੀ ਬਾਹਰ ਬਿਆਨਬਾਜ਼ੀ ਕਰੀ ਜਾ ਰਹੇ ਆ, ਉਹ ਆ ਕੇ ਪਾਰਲੀਮੈਂਟ ਵਿੱਚ ਦੱਸਣ ਵੀ ਇਹ ਕੀ ਹੋਇਆ ਘਟਨਾ, ਇਹ ਕਿਹਨੇ ਘਟਨਾ ਕੀਤੀ ਹੈ, ਇਹਦਾ ਜ਼ਿੰਮੇਵਾਰ ਕੌਣ ਹੈ, ਤੁਸੀਂ ਕੀ ਕਰ ਰਹੇ ਹੋ?
ਹੋਇਆ ਕੀ ਹੈ,
ਇਹ ਕਰਨ ਦੀ ਬਜਾਏ ਉਹਨਾਂ ਨੇ ਵਿਰੋਧੀ ਧਿਰ ਦੇ 146 ਪਾਰਲੀਮੈਂਟ ਮੈਂਬਰਾਂ ਨੂੰ ਸਵਾਲ ਕਰ ਵੀ ਤੂੰ ਜਵਾਬ ਦੇ ਦੇ।
ਸਿਰਫ ਇੱਕ ਸਵਾਲ ਕਰਨ
ਜੇ ਇਹ ਸਵਾਲ ਵੀ ਨਹੀਂ ਕਰਨਾ ਪਾਰਲੀਮੈਂਟ ਵਿੱਚ, ਤਾਂ ਉੱਥੇ ਜਾ ਕੇ ਕੋਈ ਖੇਡ ਖੇਡਣੀ ਹੈ?
ਬਿਲਕੁਲ।
ਪਾਰਲੀਮੈਂਟ ਬਣੀ ਹੋਰ ਕਾਹਦੇ ਲਈ ਹੈ? ਪਾਰਲੀਮੈਂਟ ਬਣੀ ਆ ਲੋਕਾਂ ਦੇ ਜਵਾਬਦੇਹੀ ਲਈ, ਵੀ ਜਿਹੜੀ ਚੀਜ਼ ਸਰਕਾਰ ਕਰਦੀ ਉਹ ਦੱਸੇ, ਜਿਹੜਾ ਲੋਕ ਸਵਾਲ ਕਰਦੇ ਉਹਦਾ ਜਵਾਬ ਦੇਵੇ। ਇਹ ਦੇਣ ਦੀ ਬਜਾਏ 146 ਮੈਂਬਰ ਪਾਰਲੀਮੈਂਟ ਬਾਹਰ ਕੱਢ ਦਿੱਤੇ ਗਏ। ਇਹਨੂੰ ਫਿਰ ਕਿਹਾ ਜਾ ਰਿਹਾ ਲੋਕ ਰਾਜ ਦੀ ਮਾਂ ਆ ਭਾਰਤ। ਇਹ ਮਾਂ ਆ, ਮਾਂ ਜਿਹੜੀ ਆਪਣੇ 146 ਮੈਂਬਰਾਂ ਨੂੰ ਲੋਕ ਸਭਾ ਚੋਂ ਬਾਹਰ ਕਰ ਦਿੰਦੀ ਹੈ।
ਬਿਲਕੁਲ।
ਮੈਂ ਸਮਝਦਾ ਕਿ ਇਹ ਖਤਰਨਾਕ ਰੁਝਾਨ ਆ। ਇਹਨਾਂ ਰੁਝਾਨਾਂ ਦਾ ਟਾਕਰਾ ਕਰਨ ਲਈ ਸਾਨੂੰ 2024 ਦੀਆਂ ਚੋਣਾਂ 'ਚ ਹਰ ਕੀਮਤ ਦੇ ਉੱਤੇ, ਮੁਸ਼ਕਲਾਂ ਬਹੁਤ ਆ। ਇੱਕ ਗੱਲ ਤੋਂ ਸੁਚੇਤ ਕਰਨਾ ਚਾਹੁੰਦਾ ਮੈਂ, 2024 ਦੀਆਂ ਚੋਣਾਂ ਜਿੱਤਣ ਵਾਸਤੇ ਮੋਦੀ ਸਰਕਾਰ ਕੋਈ ਵੀ ਝੂਠ ਬੋਲ ਸਕਦੀ ਹੈ। ਉਹ ਰਾਤ ਦਿਨੇ ਟੀਵੀ ਤੇ ਪ੍ਰਚਾਰ ਕਰ ਸਕਦੀ ਹੈ ਵੀ INDIA ਗੱਠਜੋੜ ਟੁੱਟ ਗਿਆ। ਉਹ ਕਰ ਸਕਦੀ ਹੈ ਜੀ ਵੀ ਇਹਦੇ ਫਲਾਨੀ ਜਗ੍ਹਾ ਘਟਨਾ ਵਾਪਰ ਗਈ ਆ, ਉਹਦੇ ਨਾਲ ਫਲਾਨੇ ਭਾਈਚਾਰੇ ਨੇ ਹਮਲਾ ਕਰ ਦਿੱਤਾ। ਉਹ ਇਹ ਕਹਿ ਸਕਦੇ ਆ ਵੀ ਫਲਾਨਾ ਬੰਦਾ ਫੜਿਆ ਗਿਆ, ਉਹਨੇ ਆਹ ਗੱਲਾਂ ਕਹੀਆਂ ਜਿਹੜੀਆਂ ਝੂਠੀਆਂ ਹੋਣਗੀਆਂ। ਜਦੋਂ ਝੂਠੀਆਂ ਸਿੱਧ ਹੋ ਜਾਣਗੀਆਂ, ਕੋਈ ਮਾਫੀ ਨਹੀਂ ਮੰਗੇਗਾ। ਇਹ ਝੂਠ ਦਾ ਬਰਤਾਂਤ ਸਿਣ ਕੇ ਉਹ ਸਿਰਜ ਰਿਹਾ ਔਰ ਜਿਹਦੇ ਸਿਰ ਤੇ ਉਹ 2024 ਦੀਆਂ ਚੋਣਾਂ ਜਿੱਤਣਾ ਚਾਹੁੰਦਾ।
ਜਿੱਤਣਾ ਚਾਹੁੰਦਾ।
ਔਰ ਅਸੀਂ ਇਸ ਗੱਲ ਨੂੰ ਸਮਝ ਲਈਏ ਪਹਿਲਾਂ ਵੀ ਜੇ 2024 ਦੀਆਂ ਚੋਣਾਂ ਮੋਦੀ ਜਿੱਤ ਗਿਆ ਤੇ ਸ਼ਾਇਦ ਭਾਰਤ ਦੇ ਵਿੱਚ ਹਕੀਕੀ ਰੂਪ ਵਿੱਚ ਵੋਟਾਂ ਦਾ ਅਖੀਰਲਾ ਸਿਲਸਿਲਾ ਰਹਿ ਜਾਏ। ਮੈਂ ਚਾਹੁੰਦਾ ਉਹ ਦਿਨ ਨਾ ਆਵੇ, ਮੇਰੀ ਪਾਰਟੀ ਚਾਹੁੰਦੀ ਹੈ। ਇਸੇ ਕਰਕੇ ਅਸੀਂ ਚਾਹੁੰਦੇ ਹਾਂ ਵੀ INDIA ਜਿਹੜਾ ਬਣਿਆ, ਉਹ ਵਧੇਰੇ ਸੰਜੀਦਗੀ ਚੋਂ ਕੰਮ ਲੈਣ, ਉਹ ਛੋਟੇ ਛੋਟੇ ਮਤਭੇਦਾਂ ਨੂੰ ਪਾਸੇ ਕਰਨ ਔਰ ਮੋਦੀ ਦੀ ਹਰ ਚਾਲ ਦਾ ਟਾਕਰਾ ਕਰਨ ਲਈ ਇਕਜੁੱਟ ਹੋ ਕੇ ਚੋਣਾਂ ਵਿੱਚ ਜਾਣ। ਔਰ ਅਸੀਂ RMPI ਵੱਲੋਂ ਤੇ MCPIU ਵੱਲੋਂ INDIA ਦੇ ਗਠਨ ਦਾ ਸਤਿਕਾਰ ਕੀਤਾ ਹੈ, ਅਸੀਂ ਉਹਨਾਂ ਨੂੰ welcome ਕੀਤਾ ਹੈ ਔਰ ਇਹ ਕਿਹਾ ਅਸੀਂ ਆਪਣਾ ਫਰਜ਼ ਅਦਾ ਕਰਾਂਗੇ। ਦੇਸ਼ ਦੇ ਵਿੱਚੋਂ ਸੱਤਾ RSS ਦੀ ਨੂੰ ਖਤਮ ਕਰਨ ਵਾਸਤੇ ਅਸੀਂ ਹਰ ਕੁਰਬਾਨੀ ਕਰਨ ਲਈ ਤਿਆਰ ਹੋਵਾਂਗੇ। ਜੀ। ਕਿਉਂਕਿ ਜੇ 24 ਦੀਆਂ ਚੋਣਾਂ 'ਚ RSS ਦੁਬਾਰਾ ਸੱਤਾ ਤੇ ਆ ਗਈ, ਨਾ ਤਾਂ ਭਾਰਤ ਦਾ ਧਰਮ ਨਿਰਪੱਖ ਢਾਂਚਾ ਬਚਣਾ, ਔਰ ਵੱਡੀ ਗੱਲ ਇਹ ਹੋਣੀ ਆ ਵੀ ਗੋਡਸੇ ਦੇ ਵਿਚਾਰਾਂ ਦਾ ਰਾਜ ਹੋਣਾ, ਮਹਾਤਮਾ ਗਾਂਧੀ ਦੇ ਵਿਚਾਰਾਂ ਦਾ ਰਾਜ ਨਹੀਂ ਇੱਥੇ ਦੋ ਵਿਚਾਰਾਂ ਦੀ, ਮੈਂ ਮਹਾਤਮਾ ਗਾਂਧੀ ਦੇ ਸਾਰੇ ਵਿਚਾਰਾਂ ਨਾਲ ਸਹਿਮਤ ਨਾ ਵੀ ਹੋਵਾਂ, ਲੇਕਿਨ ਮਹਾਤਮਾ ਗਾਂਧੀ ਦੇ ਰਾਜ ਭਾਗ ਦਾ, ਉਹਦਾ ਸਮਝਦਾਰੀ ਵਿੱਚ ਧਰਮ ਨਿਰਪੱਖਤਾ ਇੱਕ ਸੰਕਲਪ ਸੀ।
ਨਹੀਂ ਹੋਣਾ। ਜੀ।
ਜਦ ਕਿ ਉਹਨੂੰ ਇਸ ਕਰਕੇ ਮਾਰਿਆ ਗਿਆ ਵੀ ਤੂੰ ਸਾਨੂੰ ਇਸ ਸੰਕਲਪ ਦੇ ਉੱਤੇ ਕਿਉਂ ਖੜਾ ਆ, ਤੂੰ ਇੱਕ ਧਰਮ ਆਧਾਰਿਤ ਗੱਲ ਕਿਉਂ ਨਹੀਂ ਕਰਨ ਦਿੰਦਾ। ਹੋਰ ਤਾਂ ਕਸੂਰ ਕੋਈ ਨਹੀਂ ਮਹਾਤਮਾ ਗੋਡਸੇ ਦੀ ਨਿਗਾਹ 'ਚ। ਇਸ ਵਾਸਤੇ ਮੈਂ ਸਮਝਦਾ ਕਿ 2024 ਦੀਆਂ ਚੋਣਾਂ 'ਚ ਜੇ ਸੱਚਮੁੱਚ ਅਸੀਂ ਦੇਸ਼ ਭਗਤੀ ਦਾ ਸਬੂਤ ਦੇਣਾ ਚਾਹੁੰਦੇ ਹਾਂ, ਜੇ ਅਸੀਂ ਸੱਚਮੁੱਚ ਇਸ ਦੇਸ਼ ਨੂੰ ਇੱਕ ਬਹੁਤ ਧਰਮੀ ਦੇਸ਼, ਬਹੁਤ ਕੌਮਾਂ ਦਾ ਦੇਸ਼, ਇੱਕ ਫੁਲਵਾੜੀ ਦੇ ਰੂਪ 'ਚ ਦੇਖਣਾ ਚਾਹੁੰਦੇ ਹਾਂ, ਤੇ ਸਾਨੂੰ ਆਰਐਸਐਸ ਦੀ ਧਿਰ ਨੂੰ ਹਰਾਉਣਾ ਚਾਹੀਦਾ। ਔਰ ਹੁਣ ਤੋਂ ਹੀ ਜਿਹੜਾ ਉਹਨਾਂ ਨੇ ਥੱਲੇ ਜਾਲ ਵਿਛਾਇਆ ਲੋਕਾਂ ਵਿੱਚ ਵਹਿਮਾਂ ਭਰਮਾਂ ਦਾ, ਉਹਨੂੰ ਤੋੜਨਾ ਚਾਹੀਦਾ। ਮੈਂ ਸਮਝਦਾ ਜਿਹੜਾ ਸੰਘ ਦੀ ਵਿਚਾਰਧਾਰਾ ਕੀ ਆ, ਜੇ ਸਾਨੂੰ ਚੌਂਕਾਂ ਵਿੱਚ ਖੜੇ ਹੋ ਕੇ ਵੀ ਲੋਕਾਂ ਨੂੰ ਦੱਸਣਾ ਪੈ ਜਾਏ ਵੀ ਲੋਕੋ ਸਮਝ ਲਓ, ਆਹ ਕਿਤਾਬ ਪੜ੍ਹੋ, ਖੜ ਕੇ 10 ਮਿੰਟ ਲੋਕਾਂ ਨੂੰ ਦੱਸੋ ਵੀ ਜੇ ਅਸੀਂ ਕਿਤੇ ਖਤਾ ਖਾ ਗਏ, ਇਹ ਇੱਕ ਧਰਮ ਆਧਾਰਿਤ ਦੇਸ਼ ਬਣ ਗਿਆ, ਇਹ ਦੇਸ਼ ਇਕਜੁੱਟ ਨਹੀਂ ਰਹਿ ਸਕੇਗਾ।
ਬਿਲਕੁਲ।
ਔਰ ਮੈਨੂੰ ਆਸ ਹੈ ਕਿ 2024 ਦਾ ਸਾਲ ਸਾਡੇ ਲਈ ਚੰਗੀ ਖਬਰ ਲੈ ਕੇ ਆਏਗਾ ਵੀ ਮੋਦੀ ਸੱਤਾ ਤੇ 24 ਦੇ ਚੋਣਾਂ 'ਚ ਨਹੀਂ ਰਹੇਗਾ।
ਬਿਲਕੁਲ ਜੀ, ਜਿਹੜੀ ਸਾਡੇ ਮੁਲਕ ਦੇ ਵਿੱਚ ਇੱਕ ਖਾਸੀਅਤ ਹੈ ਕਿ ਅਨੇਕਤਾ ਦੇ ਵਿੱਚ ਏਕਤਾ ਹੈ, ਉਹ ਖਤਮ ਹੋ ਜਾਏਗੀ ਜੇਕਰ 2024 ਦੇ ਵਿੱਚ ਇਹ ਜਿਹੜੀ ਦੁਬਾਰਾ ਤੋਂ ਘਟਨਾ ਵਾਪਰਦੀ ਹੈ।
ਦੇਸ਼ ਦੀ ਆਜ਼ਾਦੀ ਨਾ ਮਿਲਦੀ ਜੇ ਅਸੀਂ ਕਦੀ ਇਕੱਠੇ ਹੋ ਕੇ ਨਾ ਲੜਦੇ ਤਾਂ। ਜੇ ਕੋਈ ਦੇਸ਼ ਦੀ ਆਜ਼ਾਦੀ ਲਈ ਕਹੇ ਵੀ ਇੱਕ ਧਰਮ ਲੜਦਾ, ਇਹ ਆਰਐਸਐਸ ਵਾਲੇ ਤਾਂ ਅੰਗਰੇਜ਼ਾਂ ਨਾਲ ਸਨ। ਜਦੋਂ ਲੋਕ ਫਾਂਸੀ ਚੜ੍ਹ ਰਹੇ ਸਨ, ਜਦੋਂ ਲੋਕ ਕਾਲੇ ਪਾਣੀ ਦੇ ਜੇਲ੍ਹਾਂ 'ਚ ਦਿਨ ਕਟੀ ਕਰ ਰਹੇ ਸਨ, ਹਰ ਤਸ਼ੱਦਦ ਸਹਿ ਰਹੇ ਸਨ, ਉਦੋਂ ਆਰਐਸਐਸ ਸਰਕਾਰ ਦੇ ਸੋਹਲੇ ਗਾ ਰਹੇ ਸੀ। ਔਰ 47 ਵਿੱਚ ਵੀ ਆਰਐਸਐਸ ਨੇ ਦਫ਼ਤਰ ਤੇ ਤਿਰੰਗਾ ਝੰਡਾ ਨਹੀਂ ਝੁਲਾਇਆ, ਭਗਵਾਂ ਝੰਡਾ ਝੁਲਾਇਆ ਉਹਨਾਂ ਨੇ। ਔਰ ਉਹ ਕਹਿੰਦੇ ਸਾਡੀ ਅਸਲੀ ਆਜ਼ਾਦੀ ਨਹੀਂ ਹੈ, ਅਸਲੀ ਆਜ਼ਾਦੀ ਉਦੋਂ ਹੋਣੀ ਜਦੋਂ ਦੇਸ਼ ਦਾ ਭਗਵਾਂਕਰਨ ਕਰ ਦਿੱਤਾ ਜਾਏ। ਜਿੱਦਣ ਦੇਸ਼ ਦਾ ਭਗਵਾਂਕਰਨ ਕਰ ਦਿੱਤਾ ਗਿਆ, ਜਿੱਦਾਂ ਪਾਕਿਸਤਾਨ ਦਾ ਇਸਲਾਮੀਕਰਨ ਕੀਤਾ ਸੀ, ਸਮਝ ਲਓ ਸਾਡੇ ਫਿਰ ਮਾੜੇ ਦਿਨ ਆ ਗਏ।
ਜੀ।
ਮੈਂ ਚਾਹੁੰਦਾ ਕਿ ਭਾਰਤ ਤੇ ਉਹ ਦਿਨ ਨਾ ਆਉਣ। ਔਰ ਅਸੀਂ ਊਧਮ ਸਿੰਘ ਸੁਨਾਮ ਨੂੰ ਵੀ ਯਾਦ ਕੀਤਾ, ਮੁਹੰਮਦ ਸਿੰਘ ਆਜ਼ਾਦ ਦੇ ਨਾਂ ਤੇ ਜਿਹੜੇ ਜਾਣੇ ਜਾਂਦੇ ਆ। ਅਸੀਂ ਬਾਬੇ ਨਾਨਕ ਦੇ ਫਲਸਫੇ ਨੂੰ ਵੀ ਜਾਣਦੇ ਹਾਂ, ਉਹਨਾਂ ਦੇ ਤੇ ਚੱਲਣ ਦਾ ਯਤਨ ਕਰ ਰਹੇ ਹਾਂ। ਅਸੀਂ ਭਗਤਾਂ ਦੀ ਉਸ ਮਹਾਨ ਬਾਣੀ ਦੀ ਰਚਨਾ ਨੂੰ ਵੀ ਸਮਝਿਆ ਔਰ ਗਦਰੀ ਬਾਬਿਆਂ ਦੀ ਕੁਰਬਾਨੀ ਨੂੰ ਵੀ ਸਮਝ ਰਹੇ ਹਾਂ।
ਜੀ।
24 ਦਾ ਸਾਲ ਸਾਡਾ ਸਾਰਿਆਂ ਲਈ ਪਰਖ ਦਾ ਸਮਾਂ ਹੋਏਗਾ ਕਿ ਅਸੀਂ ਇਹਨਾਂ ਅਸੂਲਾਂ ਦਾ ਦੇਸ਼ ਚਾਹੁੰਦੇ ਹਾਂ ਕਿ ਜਾਂ ਜਿਹੜਾ ਆਰਐਸਐਸ ਵਾਲੇ ਅਸੂਲ ਤੈਅ ਕਰਨਾ ਚਾਹੁੰਦੇ ਆ, ਜਿਹਦੇ ਚ ਲੋਕਾਂ ਦੀ ਮਰਜ਼ੀ ਮੁਤਾਬਕ ਖੁਰਾਕ ਨਾ ਹੋਵੇ, ਲੋਕ ਮਰਜ਼ੀ ਮੁਤਾਬਕ ਕੱਪੜੇ ਨਾ ਪਾ ਸਕਣ, ਲੋਕੀ ਮਰਜ਼ੀ ਮੁਤਾਬਕ ਧਰਮ ਨਾ ਕੋਈ ਮੰਨ ਸਕਣ, ਜੇ ਇਦਾਂ ਦਾ ਦੇਸ਼ ਚਾਹੁੰਦੇ ਆ, ਮੈਂ ਸਮਝਦਾ ਵੀ ਫੇਰ ਅਸੀਂ ਬਹੁਤ ਵੱਡਾ ਗੁਨਾਹ ਕਰ ਰਹੇ ਹੋਵਾਂਗੇ।
ਜੀ। ਜੀ, ਗਲਤੀ ਕਰ
24 ਦੇ ਚੋਣਾਂ 'ਚ ਮੇਰੀ ਬੇਨਤੀ ਹੈ ਸਾਰੇ ਲੋਕਾਂ ਨੂੰ, ਹੁਣ ਤੋਂ ਤਿਆਰੀ ਵਿੱਢੀ ਜਾਵੇ ਔਰ 24 ਦੀਆਂ ਚੋਣਾਂ 'ਚ ਆਰਐਸਐਸ ਨੂੰ ਸੱਤਾ ਤੋਂ ਪਾਸੇ ਕੀਤਾ ਜਾਵੇ।
ਜੀ ਬਿਲਕੁਲ।
ਧੰਨਵਾਦ।
ਸੋ ਇਹ ਸਨ ਸਾਡੇ ਨਾਲ ਆਰਐਮਪੀਆਈ ਦੇ ਕੌਮੀ ਜਨਰਲ ਸਕੱਤਰ ਸ਼੍ਰੀ ਮੰਗਤ ਰਾਮ ਪਾਸਲਾ ਜੀ। ਨਵੇਂ ਸਾਲ ਦੇ ਉੱਤੇ ਬੇਨਤੀਆਂ ਨੇ ਤੇ ਲੋਕਾਂ ਨੂੰ ਬਹੁਤ ਚੀਜ਼ਾਂ ਦੇ ਵਿੱਚ ਉਹਨਾਂ ਨੇ ਸੁਚੇਤ ਵੀ ਕੀਤਾ ਹੈ। ਸੋ ਸਾਨੂੰ ਸਮਝਣ ਦੀ ਵੀ ਲੋੜ ਹੈ ਕਿ ਸਾਡੇ ਆਸ-ਪਾਸ ਆਖਰ ਕੀ ਚੱਲ ਰਿਹਾ ਹੈ। ਸੋ ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਨਾਲ ਹੀ ਨਾਲ ਵੀਡੀਓ ਨੂੰ ਲਾਈਕ ਵੀ ਕਰਨਾ ਤੇ ਸ਼ੇਅਰ ਵੀ ਕਰਨਾ।